ਮਾਂਜੋ ਕਮਿਸ਼ਨਰ ਅਮਰਸਰ ਸ਼੍ਰੀ ਗੁਰਪ੍ਰੀਤ ਸਿੰਘ ਜੀ ਪੁੱLLAR ਉਹਨਾਂ ਦੀ ਹਦਾਇਤਾਂ ਤੇ ਕਮਿਸ਼ਨਰੇਟ ਪੁਲਿਸ ਅਮਰਸਰ ਵੱਲੋਂ ਮਾੜੇ ਅੰਸਰ ਜਿਹੜੇ ਵੀ ਨੇ ਕਿਸੇ ਕਿਸਮ ਦਾ ਵੀ ਕ੍ਰਾਈਮ ਕਰਦੇ ਨੇ ਉਹਨਾਂ ਦੇ ਖਿਲਾਫ ਜ਼ੋਰਦਾਰ ਤਰੀਕੇ ਨਾਲ ਮੁਹਿੰਮ ਚੜ੍ਹੀ ਹੋਈ ਹੈ ਕਿਸੇ ਲੜੀ ਵਿੱਚ ਇਨਚਾਰਜ ਸੀਗੇ 2 ਰਵਿਕ ਮਾਰ ਉਹਨਾਂ ਨੇ ਦੋ ਵਿਅਕਤੀ ਫੜੇ ਨੇ ਬਿੱਟੂ ਭਈਏ ਦੇ ਨਾਮ ਨਾਲ ਮਸ਼ਹੂਰ ਹੈ ਇੱਕ ਤੇਜ ਕੁਮਾਰ ਇਹ ਦੋਨੇ ਬੇਸਿਕਲੀ ਵਿਹਾਰਦੇ ਨੇ ਇੱਥੇ ਫੈਜ਼ਪੁਰਾ ਮਹੱਲਾ ਐਗਾ ਮਜੀਠਾ ਰੋਡ ਉੱਥੇ ਰਹਿੰਦੇ ਨੇ ਇਹਨਾਂ ਨੂੰ ਬਹੁਤ ਹੀ ਸਿਕਰਟ ਬੇਸ ਤੇ ਕਨਫਰਮੇਸ਼ਨ ਦੇ ਸਤੇ ਇਹਨਾਂ ਨੂੰ ਫੜਿਆ ਹੈਗਾ ਔਰ ਇਹਨਾਂ ਕੋਲੋ ਮੋਟਰਸਾਈਕਲ ਤੇ ਆ ਰਹੇ ਸੀ ਮਜੀਠਾ ਰੋਡ ਦੇ ਏਰੀਆ ਵਿੱਚ ਔਰ ਇਹਨਾਂ ਕੋਲੋਂ ਦੋ ਪਿਸਟਲ 0.32 ਬੋਰ ਦੇ ਮਿਲੇ ਨੇ ਇਲੀਗਲ ਜਿਹੜੇ ਸੀਗੇ ਔਰ 7 ਰਾਊਂਡ ਉਹ ਵੀ ਰਿਕਵਰ ਕੀਤੇ ਨੇ ਇਹ ਜਿਹੜੇ ਦੋਸ਼ੀ ਨੇ ਬਹੁਤ ਸੇ ਕ੍ਰਿਮੀਨਲ ਨੇਚਰ ਦੇ ਸੀਗੇ ਔਰ ਚਾਰ ਮਕਦਮੇ ਆਲਰੇਡੀ ਦਰਜ ਨੇ ਜਿਹੜਾ ਬਿੱਟੂ ਭਈਆ ਹੈਗਾ ਜਿਹਨਾਂ ਚ ਦੋ ਸਕੂਟੀਆਂ ਖੋਈਆਂ ਸਿਗੀਆਂ ਇਹਨਾਂ ਨੇ ਔਰ ਇੱਕ ਹਵਾਈ ਫਾਇਰ ਕੀਤਾ ਹੈਗਾ ਇਹਨਾਂ ਨੇ ਉਹ ਆਪਣਾ ਉਹ ਮਜੀਠਾ ਰੋਡ ਦੇ ਏਰੀਆ ਚ ਕੇਸ ਦਰਜ ਹੈਗਾ ਔਰ ਇੱਕ ਮਜੀਠਾ ਰੋਡ ਚ ਇਹ ਵੀ ਸਕੂਟੀ ਖੋਈ ਸੀ ਉਹਦਾ ਵੀ ਪਰਚਾ ਦਰਜ ਹੈਗਾ ਔਰ ਕਿਸੇ ਤਰ੍ਹਾਂ ਇੱਕ ਫਦਰ ਖਾਣੇ ਵੀ ਜਿਹੜੇ ਇਹਨਾਂ ਨੇ ਕਨੈਕਟ ਜਿਹੜੀ ਹੋਈ ਸੀਗੀ ਗੰਗਾਪੁਆਇੰਟ ਤੇ ਔਰ ਇੱਕ 307 ਦਾ ਪਰਚਾ ਦਰਜ ਹੋਇਆ ਸੀਗਾ ਕੰਟਰੋਲਮੈਂਟ ਥਾਣੇ 'ਚ ਇੱਕ ਹਰਪਾਲ ਨਾਮ ਦਾ ਬੰਦਾ ਸੀਗਾ ਉਹ ਵੀ ਮਾੜਾ ਕਰਦਾ ਦਾ ਬੰਦਾ ਸੀ ਉਹਨੂੰ ਇਹਨਾਂ ਨੇ ਕੁੱਟਿਆ ਸੀ ਕਾਫੀ ਉੱਥੇ ਜਿਹੜਾ ਮਾਹੌਲ ਵੀ ਖਰਾਬ ਹੋਇਆ ਸੀ ਇਹ ਉਹਦੇ ਵਿੱਚ ਭੱਜਿਆ ਹੋਇਆ ਸੀਗਾ ਔਰ ਇੱਕ ਕੇਸ ਜਿਹੜਾ ਸਦਰ ਥਾਣੇ ਦਾ ਹੈਗਾ ਉਹਦੇ ਵਿੱਚ ਪੀਓ ਵੀ ਹੈਗਾ ਔਰ ਇਹ ਬੰਦਾ ਬਹੁਤ ਹੀ ਡਿਸਪੈਕਟ ਹੈਗਾ ਇਹ ਦੋਨੇ ਬੰਦੇ ਕੋਈ ਨਾ ਕੋਈ ਵਾਰਦਤ ਕਰਨ ਦੀ ਫਰਾਗ ਵਿੱਚ ਸੀਗੇ ਤੇ ਜਿਹੜੇ ਫੜੇ ਗਏ ਨੇ ਔਰ ਇਹਦੇ ਚਾਰ ਮੁਕਦਮੇ ਹੱਗੇ ਨੇ ਇਹਨਾਂ ਵਿੱਚ ਸਾਰਿਆਂ ਵਿੱਚ ਜੀ ਵਾਂਟਡ ਹੈ ਸਾਰਿਆਂ ਚ ਫੱਜੇ ਹੋਏ ਨੇ ਔਰ ਇਹ ਜਿਹੜੇ ਦੋਸ਼ੀ ਫੜਨ ਦੇ ਨਾਲ ਇੱਕ ਤਾਂ ਪੁਲਿਸ ਵੱਲੋਂ ਬੜੀ ਵਧੀਆ ਕਾਮਯਾਬੀ ਹੋਈ ਹੈ ਨਾਲ ਅੱਗੇ ਕੋਈ ਪ੍ਰਾਈਮ ਹੋਣਾ ਸੀ ਉਹ ਉਹ ਵੀ ਰੋਕਿਆ ਗਿਆ ਇਹ ਸਾਰਾ ਕੰਮ ਜਿਹੜਾ ਹੈਗਾ ਸਾਡੇ ਐਸਪੀ ਕ੍ਰਾਈਮ ਯਾਦਵਿੰਦਰ ਸਿੰਘ ਔਰ ਏ 2 ਰਵੀ ਕੁਮਾਰ ਇਹਨਾਂ ਦੀ ਨਿਗਰਾਨੀ ਚ ਹੋਇਆ ਹੈਗਾ ਬਹੁਤ ਹੀ ਇਹਨਾਂ ਨੇ ਸ਼ਲਾਘਾ ਜੋ ਕੰਮ ਕੀਤਾ ਹੈਗਾ ਔਰ ਜਿਹੜੇ ਵਿਅਕਤੀ ਨੇ ਇਹਨਾਂ ਤੋਂ ਅਲੀ ਪੁੱਛਗਿੱਛ ਕੀਤੀ ਜਾ ਰਹੀ ਹੈ ਔਰ ਜਿਹੜੇ ਦੂਜੇ ਥਾਣੇ 'ਚ ਮਕਦਮੇ ਦਰਜ ਨੇ ਉਹਨਾਂ ਵਿੱਚ ਵੀ ਇਹਨਾਂ ਦੀ ਗ੍ਰਿਫਤਾਰੀ ਪਾਈ ਜਾਏਗੀ ਔਰ ਸਾਰੇ ਇਹਨਾਂ ਦੀ ਫੌਰਨ ਹੀ ਤਸ਼ਕੀਸ ਕਰਕੇ ਹੋਰ ਵੀ ਇਹਨਾਂ ਦੀ ਕੋਈ ਇਹਨਾਂ ਨੇ ਕ੍ਰਾਈਮ ਕੀਤੇ ਹੋਣਗੇ ਉਹ ਵੀ ਪਤਾ ਕੀਤਾ ਜਾਵੇਗਾ ਬਾਕੀ ਇਹ ਵੀ ਮੈਂ ਦੱਸਣਾ ਚਾਹੁੰਦਾ ਹੈਗਾ ਵੀ ਅਜਿਹੇ ਜਿਹੜੇ ਫਾੜੇ ਆਂਸਰ ਨੇ ਉਹਨਾਂ ਦੇ ਖਿਲਾਫ ਲਗਾਤਾਰ ਕਾਰਵਾਈ ਜਾਰੀ ਰਹੇਗੀ